ਮੇਰਾ ਨਾਮ ਦਲਜੀਤ ਸਿੰਘ ਹੈ ਜੀ ਅਡਰੈਸ ਇਹ ਆਪਣਾ ਸੰਤਨਗਰ ਪਿੰਡਾ ਗੁਰਦੁਆਰਾ ਬਠਵਾਲੇ ਦੇ ਕੋਲ ਜਿਹੜਾ ਵੱਡਾ ਗੁਰਦੁਆਰਾ ਜਿਹੜਾ ਇਹ ਭਾਜੀ ਅਸੀਂ ਨਾ ਗਏ ਹੋਏ ਸੀਗੇ ਆਪਣੇ ਬਜ਼ੁਰਗਾਂ ਨੂੰ ਲੈ ਕੇ ਨਾ ਤੇ ਵੇਠ ਠੀਕ ਨਹੀਂ ਸੀਗੀ ਡੇਢ ਕਿ ਮਹੀਨਾ ਪਹਿਲਾਂ ਤੇ ਜਦ ਅਸੀਂ ਮਤਲਬ ਕੱਲ ਅਸੀਂ ਸਵੇਰੇ ਪਹੁੰਚੇ ਅਤੇ 11:30 ਵਜੇ ਅਸੀਂ ਤੇ ਆਪਣਾ ਤਾਲਾ ਤੋਲਾ ਖੋਲ੍ਹਿਆ ਜਿਵੇਂ ਤਾਲਾ ਖੋਲ੍ਹ ਕੇ ਦੇਖਿਆ ਤਾਂ ਸਾਡਾ ਸਾਰਾ ਸਮਾਨ ਖਲੇ ਰਿਆ ਪਿਆ ਸੀ ਜਿਵੇਂ ਜਿਵੇਂ ਅਸੀਂ ਅੰਦਰ ਆ ਕੇ ਦੇਖਿਆ ਤਾਂ ਸਾਡਾ ਇੱਥੋਂ ਚੋਰ ਇਸ ਖਿੜਕੀ ਤੋਂ ਚੋਰ ਅੰਦਰ ਵੜਿਆ ਰਿਆ ਪੁੱਟੀਆਂ ਜਾਲੀ ਪੋਟਕੇ ਇੱਥੋਂ ਹੀ ਸਾਰਾ ਸਮਾਨ ਲੰਘਾਇਆ ਦਾ ਜਿਹੜੇ ਸਾਡਾ LCD ਸੀਗੀ ਸਾਡਾ ਕੈਸ਼ ਸੀਗਾ ਇਹ ਪਿੱਛੇ ਜਿਹੜੀ ਤੁਹਾਡੀ ਅਲਮਾਰੀ ਹੈਗੀ ਪਿੱਛੇ ਕੈਸ਼ ਜਿਹੜਾ ਇਹਦੇ ਵਿੱਚ ਸਾਰੇ ਟੂਲਸ ਸੀਗੇ ਪਿੱਤਲ ਦੇ ਭਾਂਡੇ ਹੋ ਗਏ ਉਹ ਸਾਰਾ ਇਸੇ ਰਾਹੋਂ ਇੱਥੋਂ ਕਢਾਇਆ LCD ਸੀਗੀ ਸਾਡੀ ਹੁਣੀ ਆਪਾਂ ਲਈ ਚ ਦੋ ਕੁ ਮਹੀਨੇ ਪਹਿਲਾਂ ਜੇ ਉਹ ਸਭ ਕੁਝ ਇੱਥੋਂ ਹੀ ਉਹ ਚੀਜ਼ ਕੱਢੀ ਹੈ ਹੋਰ ਕੀ ਕੀ ਚੋਰੀ ਆ ਵਿੱਚੋਂ ਬਾਈ ਸਾਡੇ ਮੈਂ ਤੁਹਾਨੂੰ ਦੱਸਦਾ ਜੀ ਜਿਹੜੇ ਆਪਣੇ ਜੈਂਟਸ ਕੱਪੜੇ ਸੀਗੇ ਉਹ ਵੀ ਗਏ ਆ ਜਿਹੜੀ ਚਾਦਰਾਂ ਸੀ ਚਾਦਰਾਂ ਵੇ ਸਮਾਨ ਬੰਨ ਬੰਨ ਕੇ ਖੜਿਆ ਉਹਨਾਂ ਨੇ ਤੇ ਉਸ ਤੋਂ ਬਾਅਦ ਤੁਹਾਡਾ ਟੂਟੀਆਂ ਵਗੈਰਾ ਜਿੰਨੀਆਂ ਟੈਪਸ ਸੀਗੀਆਂ ਗੈਸ ਦੇ ਬਰਨਰ ਵਗੈਰਾ ਇੱਕ ਸਿਲੰਡਰ ਉਹਨਾਂ ਵਿੱਚੋਂ ਗਾਇਬ ਹੈਗਾ ਤਿੰਨ ਸਿਲੰਡਰ ਪਏ ਸੀਗੇ ਤੇ ਚਾਰ ਸਿਲੰਡਰ ਪਏ ਸੀਗੇ ਇੱਕ ਦੇ ਵਿੱਚੋਂ ਗਾਇਬ ਆ ਹੁਣ ਤਿੰਨ ਪਏ ਨੇ ਆਪਣੇ ਕੋਲ ਤੇ ਸਿਲੰਡਰ ਗਾਇਬ ਆ ਉੱਪਰੋਂ ਬੈਟਰੀ ਤੇ ਇਨਵਰਟਰ ਦੀ ਉਹ ਚੱਕੀ ਦੀ ਉਹਨਾਂ ਨੇ ਤੇ ਬਾਕੀ ਹੋਰ ਵੀ ਸਾਨੂੰ ਲੱਗਦਾ ਕਿ ਸ਼ਾਇਦ ਦੁਬਾਰਾ ਵੀ ਫੇਰਾ ਮਾਰਨ ਕਿਉਂਕਿ ਬਹੁਤਾ ਚਿਰ ਪਹਿਲੇ ਨਹੀਂ ਹੋਈ ਜੋੜੀ ਇਹ ਹੋਏ ਹੋ ਸਕਦਾ ਕਿ 4-5 ਦਿਨ ਪਹਿਲੇ ਜਾਂ ਹਫਤਾ ਪਹਿਲੇ ਹੋਇਆ ਹੋਵੇ ਸੀਸੀਟੀਵੀ ਦਰਾਂ ਲਾਇਆ ਹੈ ਜੀ ਆਪਣੇ ਘਰੇ ਜਾਂ ਸੀਸੀਟੀਵੀ ਭਾਈ ਸਾਡੇ ਨਹੀਂ ਲੱਗਾ ਹੋਇਆ ਕੈਮਰਾ ਸਾਡੇ ਘਰ ਦੇ ਜਿਹੜੇ ਬੈਕ ਸਾਈਡ ਤੇ ਜਿੱਥੇ ਇਹ ਬੈਕ ਦੀ ਥਿਊ ਆਉਂਦਾ ਉੱਥੇ ਦੋ ਘਰ ਨੇ ਉਹਨਾਂ ਦਾ ਪੂਰਾ ਪ੍ਰੋਪਰ ਥਿਊ ਇੱਧਰ ਪੈਂਦਾ ਕੋਈ ਨਾ ਕੁਝ ਨਹੀਂ ਕਾਇਸ਼ ਕੀ ਆਦਤ ਪੁਲਿਸ ਨੂੰ ਕਰਾਈ ਹੈ ਜੀ ਐਫਆਈਆਰ ਆਪਣੇ ਐਫਾਇਲ ਕਰਾਈ ਜੀ ਕੰਪਲੇਨ ਕਰਵਾਈ ਹੈ ਕੰਪਲੇਨ ਦੀ ਉਹਨਾਂ ਨੇ ਰਸੀਵਿੰਗ ਦਿੱਤੀ ਹੈ ਸਾਨੂੰ ਤੇ ਉਹ ਅਸੀਂ ਕਰਵਾ ਲਈ ਗੀ ਹੋਰ ਐਸੀ ਮੰਗ ਸਰ ਇਹੀ ਹੈ ਕਿ ਉਹਨਾਂ ਮਤਲਬ ਉਹਨਾਂ ਨੂੰ ਸਾਨੂੰ ਤਾਂ ਇਹ ਵੀ ਹੈ ਕਿ ਜਾਨ ਦਾ ਤੇ ਮਾਲ ਦਾ ਦੋਨੋਂ ਦਾ ਖਤਰਾ ਹੈਗਾ ਕਿ ਪਿੱਛੇ ਬਜ਼ੁਰਗ ਰਹਿੰਦੇ ਨੇ ਉਹ ਤਾਂ ਵਿਚਾਰੇ ਉਦਾਂ ਹੀ ਬਿਮਾਰ ਰਹਿੰਦੇ ਨੇ ਕੱਲ ਨੂੰ ਕਿਤੇ ਆ ਕਿ ਕੋਈ ਹੋਰ ਕੋਈ ਧੱਕਾ ਧੁੱਕਾ ਮਾਰ ਕੇ ਅੰਦਰ ਬੈਠਿਆਂ ਨੂੰ ਕੋਈ ਅਗਰ ਕੋਈ ਹੋਰ ਕਰ ਦਿੰਦਾ ਕੋਈ ਜਾਨ ਦਾ ਨੁਕਸਾਨ ਕਰ ਦਿੰਦਾ ਮਾਲ ਦਾ ਤਾਂ ਚਲੋ ਜੋ ਹੋ ਗਿਆ ਹੋ ਹੀ ਗਿਆ ਹੋਰ ਨਾ ਅੱਗੇ ਕੋਈ ਚੀਜ਼ ਵਾਪਰ ਜਾਵੇ ਕਿੰਨਾ ਕੈਸ਼ ਕੈਸ਼ ਭਾਜੀ ਥੋੜਾ ਜਿਹੀ ਸੀ ਕੈਸ਼ ਤਾਂ 20 ਕੁ ਹਜ਼ਾਰ ਰੁਪਏ ਕੈਸ਼ ਸੀਗਾ ਤੁਸੀਂ ਮੰਨ ਕੇ ਚੱਲੋ ਕਿ ਮਿਨੀਮਮ ਜੇ ਆਪਾਂ ਕੈਲਕੂਲੇਟ ਕਰੀਏ ਤੇ 30 40 35 ਹਜ਼ਾਰੀ ਤਾਂ ਐਲ ਸੀ ਡੀ ਸੀਗੀ ਬਾਕੀ ਇਨਵਰਟਰ ਦਾ ਬੈਟਰੀ ਸੀਗੀ 12000 ਰੁਪਏ ਤੇ ਬਾਕੀ ਹੋਰ ਕੈਸ਼ ਖੂਸ ਭਾਂਡੇ ਪੁੰਡੇ ਮਲਾ ਕੇ ਟੈਪ ਸੂਸ ਮਲਾ ਕੇ ਜਿੰਨਾ ਉਹਨਾਂ ਸੀ ਖਰਚਾ ਕੀਤਾ ਉਹ ਦੁਆਰਾ ਇਹ ਰੁਪਾ ਲਗਾ ਤੇ तकरीबन ਲੱਖ ਦੇ ਕਰੀਬ ਤਣਾਉਣੇ ਜੀ ਲੱਖ ਸਵਾਲ ਕਰੀਬ ਜੀ ਈ ਨਾਮ ਮੇਰਾ ਨਾਮ ਬਲਵੀਰਪੁਰ ਜਿਹਨਾਂ ਦੇ ਘਰ ਚ ਉਹਦੀ ਉਹ ਮਨਜੀਤ ਕਿਦੋਂ ਜਾਈ ਚੋਰੀ ਦਾ ਨਹੀਂ ਪਤਾ ਇਹ ਗਏ ਚੰਡੀਗੜ੍ਹ ਠੀਕ ਨਹੀਂ ਸੀ ਦਵਾਈ ਲੈਣ ਗਏ ਡਾਕਟਰ ਕੋ ਇਹ ਪਰਸੋਂ ਆਏ ਆ ਤੇ ਉਹਦੇ ਖਲਾਰ ਪਿਆ ਤੇ ਬੇਟਾ ਇਹਨਾਂ ਦਾ ਘਰ ਨਹੀਂ ਹੁੰਦਾ ਉਹ ਬਾਹਰ ਕੈਨੇਡਾ ਤੇ ਰਾ ਨੇ ਚੋਰੀ ਵੀ ਚੰਗੀ ਦਸਲੀ ਨਾਲ ਕੀਤੀ ਆ ਜੋ ਸਮਾਨ ਸਭ ਲੈ ਗਏ ਆ ਤੇ ਹੁਣ ਸਾਨੂੰ ਇਹ ਡਰ ਆ ਪੀ ਉਹ ਇਕੱਲੇ ਰਹਿਣੇ ਆ ਮੁੜ ਕੇ ਨੰ ਦੁਬਾਰਾ ਆ ਜਾਣਗੇ ਇਹ ਐਨ ਆਈ ਦੇ ਬੇਟਾ ਹਾਂ ਐਨ ਆਈ ਆ ਬੇਟਾ ਦਾ ਬਾਹਰ ਹਿੰਦਾ ਉਹ ਨੂੰ ਬਜ਼ੁਰਗ ਇਕੱਲੇ ਰਹਿੰਦੇ ਆ ਇਕੱਲੇ ਰਹਿੰਦੇ ਆ ਹੁਣ ਸਾਨੂੰ ਇਹ ਡਰਵਾ ਵੀ ਕਿਤੇ ਇਹਨਾਂ ਨੂੰ ਨਾ ਕੁਝ ਕਰ ਜਾਣ ਆ ਕੇ ਚੋਰ ਮਰੇ ਕੀ ਚੋਰੀ ਕੀ ਕਿ ਹੋਇਆ ਕਰੋ ਬੜਾ ਸਮਾਨ ਲੈ ਗਏ ਨਗਦੀ ਲੈ ਗਏ ਆ ਬਾਕੀ ਜੋ ਨਵਾਂ ਪ੍ਰਾਣਾ ਕਪੜਾ ਪਿੱਤਲ ਦੇ ਭਾਂਡੇ ਟੂਟੀਆਂ ਗੈਸ ਸਭ ਕੁਝ ਲੈ ਕੇ ਹਰ ਇੱਕ ਚੀਜ਼ ਫੋਲ ਕੇ ਗਈ ਆਹ ਘਾਰੇਦਵਾਰੇ ਕਿਤੇ ਕੋਈ ਪਤਾ ਨਹੀਂ ਲੱਗਾ ਕਿ ਇਹ ਗਵਾਂਡੀ ਨੇ ਕੀ ਨਹੀਂ ਇੱਧਰ ਦੇ ਖਾਲੀ ਪੈਲੀਆਂ ਹੀ ਆ ਤੇ ਇੰਦਰ ਕੋਈ ਸਾਰੇ ਅਸੀਂ ਲਾ ਲਾ ਕੇ ਆਪਣੇ ਘਰਾਂ ਜੇ ਸੁੱਤੇ ਹੁੰਦੇ ਕੋਈ ਕਹਿਦਾ ਕੌਣ ਬੋਝ ਚੁੱਕਦਾ ਵਾ ਪਤਾ ਕਿਵੇਂ ਲੱਗਾ ਕੀ ਆਏ ਚੰਡੀਗੜੋਂ ਚੰਡੀਗੜੋਂ ਆਇਆ ਘਰ ਦਰਵਾਜ਼ਾ ਖੁੱਲਾ ਹੀ ਸੀ ਖੋਲਿਆ ਤੇ ਅੰਦਰ ਖਲਾਰ ਪਿਆ ਕੁਝ ਕਿ ਆਂਦਰ ਦਿਖ ਰਹੀ ਕੁਝ ਮਰਾਨ ਕੋਲ ਸੋ ਕੋ ਕਰਾਈ ਇਹ ਨਾ ਦਿਖਾਈ ਦਰਜ ਐਂ ਦੇ ਕਹਨੇ ਵੇ ਚੇਤੀ ਚੇਤੀ ਇਹਨਾਂ ਦਾ ਹੱਲ ਹੋਵੇ ਐਂ ਤਾਂ ਦੇ ਫਿਰ ਤੁਹਾਨੂੰ ਡਰਵਾ ਵੀ ਸਾਡੇ ਬਜ਼ੁਰਗ ਜਿਹੜੇ ਆ ਖਤਰਾ ਆ ਉਹਨਾਂ ਨੂੰ ਕੀ ਨਾਮ ਆਦਾ ਇਹਦਾ ਮੇਰਾ ਨਾਮ ਬਲਬੀਰ ਕੌਰ ਮੇਰੀ ਨਣਾਲ ਲੱਗਦੀ ਆ ਹਾਂ